ਕਿ 20 ਸਾਲ ਦੀ ਬੱਚੀ ਸੀ ਜੋ ਪ੍ਰਾਈਵੇਟ ਸੀਸੀ ਕਾਰਸਪੋਂਡਰਸ ਜਿਹੜੀ ਹੈ ਗ੍ਰੈਜੂਏਸ਼ਨ ਦੇ ਫਸਟ ਇਅਰ 'ਚ ਜਿਹੜਾ ਪੜ੍ਹਦੀ ਸੀ ਤੇ ਪਲੱਸ ਉਹ ਨਾਲ ਪਾਰਟ ਟਾਈਮ ਜੌਬ ਕਰਦੀ ਸੀ ਉਹ ਸ਼ਿਮਲਾਪੁਰੀ ਏਰੀਆ ਦੀ ਰਹਿਣ ਵਾਲੀ ਸੀ ਤੇ ਉਹ ਲੜਕੀ ਹਰ ਰੋਜ਼ ਆਪਣਾ ਆਟੋ ਤੇ ਤੇ ਆਪਣੀ ਜੌਬ ਤੇ ਜਾਂਦੀ ਸੀ ਸਵੇਰ ਦੀ ਸ਼ਿਫਟ ਜਿਹੜੀ ਉਹਦੀ ਆਲਮੋਸਟ ਜਿਹੜੀ ਜੌਬ ਹੈ 6 ਵਜੇ ਸਵੇਰੇ ਸ਼ੁਰੂ ਹੁੰਦੀ ਸੀ ਤਾਂ ਉਹ ਲੜਕੀ ਹਰ ਰੋਜ਼ੀ ਤਰ੍ਹਾਂ ਸ਼ਿਮਲਾਪੁਰੀ ਦੇ ਏਰੀਆ 'ਚੋਂ ਗਿਲਨਾਰ ਤੋਂ ਕਾਟੋ ਤੇ ਆਈ ਉਹ ਤੋਂ ਅੱਗੇ ਸੈਕਿੰਡ ਆਟੋ ਲੈ ਕੇ ਆਪਣੀ ਜਿਹੜੀ ਜੌਬ ਵਾਲੀ ਜਗਾ ਉੱਥੇ ਜਾਂਦੀ ਸੀ ਉਹਨੇ ਜਦੋਂ ਆਟੋ ਦੇ ਵਿੱਚ ਲਿਫਟ ਲਈ ਇਹ ਜਿਹੜੇ ਨੌਜਵਾਨ ਜਿਨ੍ਹਾਂ ਨੇ ਇੱਕ ਆਟੋ ਦੇ ਵਿੱਚ ਦੋ ਜਾਨੇ ਬੈਠੇ ਹੋਏ ਸੀ ਉਹ ਚ ਉਹ ਲੜਕੀ ਨੂੰ ਲਿਫਟ ਦਿੱਤੀ ਥੋੜੀ ਦੂਰ ਜਾ ਕੇ ਇੱਕ ਸਾਥੀ ਹੋਰ ਨਾਲ ਲਿਆ ਫਿਰ ਉਸ ਤੋਂ ਬਾਅਦ ਉਸ ਲੜਕੀ ਨੂੰ ਜ਼ਬਰਨ ਇਹਨਾਂ ਨੇ ਹੱਥਾਂ ਪੈਰਾਂ ਬੰਨ ਕੇ ਟੇਪ ਨਾਲ ਤੇ ਉਹ ਉਹਨੂੰ ਜਿਹੜਾ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਲਿਜਾ ਕੇ ਜਿਹੜਾ ਲੜਕੀ ਦੇ ਨਾਲ ਗੈਂਗ ਰੇਪ ਤਿੰਨਾ ਜਾਣਿਆਂ ਨੇ ਜਿਹੜਾ ਇਹ ਰੇਪ ਕੀਤਾ ਇਹ ਹੋਣ ਤੋਂ ਬਾਅਦ ਜਿਹੜੀ ਉਸ ਲੜਕੀ ਨੂੰ ਉਸੇ ਜਗ੍ਹਾ ਤੇ ਛੱਡ ਗਏ ਉਤੋਂ ਬਾਅਦ ਉਸ ਲੜਕੀ ਨੇ ਉੱਥੋਂ ਚੱਲ ਕੇ ਸੜਕ ਤੇ ਆ ਕੇ ਹੈਲਪ ਲੈ ਕੇ ਆਪਣੇ ਘਰ ਗਈ ਆਪਣੇ ਪਰਿਵਾਰ ਨੂੰ ਸਾਰੀ ਗੱਲ ਦੱਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਥਾਣੇ ਇਤਲਾ ਦੱਤੀ ਡੇਲੋਂ ਉਹਦੇ ਵਿੱਚ ਅਸੀਂ ਇੱਕ ਮੁਕਦਮਾ ਦਰਜ ਕਰਕੇ ਜਿਹੜੇ ਮਾਨਯੋਗ ਸਾਡੇ ਸੀਪੀ ਸਾਹਿਬ ਨੇ ਬੜਾ ਸੀਨੀਅਰ ਕ੍ਰਾਈਮ ਸੀ ਜਿਹੜਾ ਗੈਂਗ ਰੇਪ ਸੀ ਤੇ ਇਹਦੇ ਵਿੱਚ ਫਿਰ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਤੇ ਸਾਡੀ ਟੀਮ ਨੇ ਏ ਡੀ ਸੀ ਪੀ ਵੈਬਅਪ ਸਾਈਗਲ اےసీపీ ਸਾਊਥ ਗੁਰ ਇਕਬਾਲ ਸਿੰਘ اےసీపీ ਇੰਡਸਟਰੀ ਬੀ ਸੰਦੀਪ ਵਡੇਰਾ ਜੀ ਸਾਡੇ ਇੰਚਾਰਜ ਸੀਆਈਏ ਅਵਤਾਰ ਪਲੱਸ ਐਸਐਚਓ ਡੇਲੂ ਇਹਨਾਂ ਦੀ ਇੱਕ ਟੀਮ ਬਣਾਈ ਗਈ ਟੀਮ ਦੇ ਵਿੱਚ ਜਿਹੜਾ ਬਿਲਕੁਲ ਹੀ ਬਲਾਈਂਡ ਕੇਸ ਸੀ ਜਿਹੜਾ ਲੜਕੀ ਨੂੰ ਕਿਸੇ ਤਰ੍ਹਾਂ ਦਾ ਬਹੁਤ ਅੱਛੀ ਤਰ੍ਹਾਂ ਵਕੂਏ ਬਾਰੇ ਵੀ ਨਹੀਂ ਸੀ ਪਤਾ ਕਿਸ ਜਗ੍ਹਾ ਤੇ ਹੈ ਤੇ ਪਲੱਸ ਲੜਕੀ ਨੂੰ ਉਹਨਾਂ ਜਿਹੜਾ ਦੋਸ਼ੀਆਂ ਜਾਂ ਆਟੋ ਉਹਦੇ ਬਾਰੇ ਬਿਲਕੁਲ ਬਹੁਤ ਘੱਟ ਜਾਣਕਾਰੀ ਸੀ ਉਦੇ ਵਿੱਚ ਸਾਡੀ ਟੀਮ ਨੇ ਇਸ ਦੀ ਡੂੰਘਾਈ ਨੂੰ ਦੇਖਦੇ ਹੋਏ ਆ ਤੇ ਇਹਨੇ ਮਾੜੇ ਕ੍ਰਾਈਮ ਨੂੰ ਬੜੀ ਮਿਹਨਤ ਕੀਤੀ ਮਿਹਨਤ ਕਰਨ ਤੋਂ ਬਾਅਦ ਇਹ ਦੋਸ਼ੀਆਂ ਦਾ ਆਟੋ ਦਾ ਸਾਰੇ ਨਾਮਿਨੇਟ ਕੀਤੇ ਨਾਮਿਨੇਟ ਕਰਨ ਤੋਂ ਬਾਅਦ ਫਿਰ ਉਸ ਦੋਸ਼ੀਆਂ ਨੂੰ ਬਹੁਤ ਸਟਰਗਲ ਨਾਲ ਜਿਹੜਾ ਗ੍ਰਿਫਤਾਰ ਕੀਤਾ ਕਿਉਂਕਿ ਇਹ ਜਿਹੜੇ ਤਿੰਨੇ ਦੋਸ਼ੀਏ ਜਿਹੜਾ ਇੱਕ ਜੁਵਨਾਈਲ ਹੈ ਤੇ ਦੋ ਦੋਸ਼ੀ ਜਿਹੜਾ ਇੱਕ ਅਨਿਲ ਕੁਮਾਰ ਤੇ ਗੁਰਪ੍ਰੀਤ ਜਿਹੜੇ ਜਗਰਾਉਂਦੇ ਰਹਿਣ ਵਾਲੇ ਆ ਤਿੰਨੇ ਫਿਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੁਣ ਅਸੀਂ ਮਾਨਯੋਗ ਕੋਰਟ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਤੇ ਹੋਰ ਫਰਦਰ ਜਿਹੜੀ ਇਹਨਾਂ ਦੀ ਕੋਈ ਹੋਰਨਾਂ ਨੇ ਪ੍ਰੀਵੀਅਸ ਜਿਹੜਾ ਨੰਗੇ ਹੋਏ ਟਾਈਮ 'ਚ ਕੋਈ ਵਾਰਦਾਤ ਜਾਂ ਕੋਈ ਹੋਰ ਕ੍ਰਾਈਮ ਤਾਂ ਨਹੀਂ ਕੀਤਾ ਇਹ ਜਿਹੜੇ ਦੋ ਜਣੇ ਆ ਨਸ਼ੇ ਦੇ ਵਿਆਦੀ ਹਾਂ ਹਾਂਜੀ ਜਿਹੜਾ ਆਟੋ ਡਰਾਈਵਰ ਉਹ ਜੋਨਾਈਲ ਸੀ ਜੋ 17 ਪਲੱਸ ਉਹਦੀ ਐਜ ਸੀ ਇਹਨਾਂ ਦੇ ਵਿੱਚੋਂ ਜਿਹੜਾ ਅਨਿਲ ਕੁਮਾਰ ਹੈ ਉਹਦੀ ਉਮਰ 25 ਸਾਲ ਹੈ ਜਿਹੜਾ ਇਹਦੇ ਵਿੱਚ ਗੁਰਪ੍ਰੀਤ ਹੈ ਗੋਪੀ ਉਹਦੀ ਗੁਰੀ ਉਹਦੀ ਉਮਰ 21 ਸਾਲ ਇਹ ਦੋਨੋਂ ਆਟੋ ਚਲਾਉਂਦੇ ਸੀ ਆਟੋ ਕੀ ਚਲਾਉਂਦੇ ਸੀ ਨਸ਼ਾ ਕਰਦੇ ਸੀ ਆਟੋ ਚ ਚਲਾਉਂਦੇ ਸੀ ਹੋਰ ਵੀ ਮੇਬੀ ਜਿਹੜੀ ਹੈ ਡਿਊਰਿੰਗ ਰਿਮਾਨ ਦੇਖਾਂਗੇ ਕੋਈ ਹੋਰ ਵਾਰਦਾਤ ਤਾਂ ਨਹੀਂ ਕੀਤੀਆਂ ਜੇ ਇਹਨਾਂ ਨੇ ਇੰਨਾ ਜਿਹੜਾ ਹਾਂਜੀ ਸਵੇਰੇ 6 ਵਜੇ ਦੀ ਪੌਣਕ 6 ਵਜੇ ਜਿਹੜਾ ਹੈ ਉਹਨਾਂ ਨੇ ਉਸ ਲੜਕੀ ਨੂੰ ਗਿਲਨਰ ਦੇ ਉੱਤੋਂ ਆਪਣੇ ਆਟੋ ਚ ਬਿਠਾ ਲਿਆ ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਗੈਂਗ ਰੇਪ ਕਰਕੇ ਫਿਰ ਲੜਕੀ ਨੂੰ ਉੱਥੇ ਸੁੰਸਾ ਜਗ੍ਹਾ ਮਲੇਰਪੁਰਲਾ ਰੋਡ ਤੇ ਨੇੜੇ ਤੇ ਛੱਡ ਦਿੱਤਾ ਸੀ ਉਹ ਇੱਕ ਜਿੱਥੇ ਪ੍ਰਾਈਵੇਟ ਜਗ੍ਹਾ ਤੇ ਜੌਬ ਕਰਦੀ ਸੀ ਉੱਥੇ ਉਹਨੇ ਸੈਂਟਰ ਬਣ ਆਲਮੋਸਟ ਉਥੋਂ 8 ਕਿਲੋਮੀਟਰ ਦਾ ਡਿਸਟੈਂਸ ਹਾਂਜੀ ਆਪਸ ਵਿੱਚ ਕਿੰਨੇ ਟਾਇਆ ਪਹਿਲਾਂ ਤਿੰਨੇ ਜਗਰਾਉਂਦੇ ਰਹਿਣ ਵਾਲੇ ਆ ਤਿੰਨੇ ਆਪਸ ਵਿੱਚ ਇੱਕ ਦੂਜੇ ਨੂੰ ਦਾਣਦੇ ਆ ਪਰਿਵਾਰਿਕ ਇਹਨਾਂ ਦੀ ਇੱਕ ਦੂਜੇ ਦੀ ਸਾਝ ਹੈ ਸਰ ਇਹਨਾਂ ਨੇ ਪਹਿਲਾਂ ਕਿੰਨਾ ਆਇਆ ਸੀ ਜੀ ਪੜੇ ਲਿਖੇ ਇਹਨਾਂ ਚੋਂ ਕੋਈ ਅੱਠ ਪੜਿਆ ਕੋਈ ਨੌ ਪੜਿਆ ਸਰ ਇਹਨਾਂ ਦੇ ਹਾਂਜੀ ਇਹ ਇਹ ਜਿਹੜੇ ਬਾਇਰਥ ਪੰਜਾਬੀ ਹੈ ਜਿਹੜੀ ਉਹ ਲੜਕੀ ਆ ਆਪਣੀ ਉਹ ਵੀ ਬਾਇਰਥ ਜਿਹੜੀ ਆ ਉਹ ਵੈਸੇ ਯੂਪ ਤੋਂ ਪਰ ਅਦਰਵਾਈਜ਼ ਉਹ ਪੰਜਾਬੀ ਮਤਲਬ ਇੱਥੇ ਬਾਇਰਥ ਇੱਥੋਂ ਦੀ ਇਹਨਾਂ ਨੇ ਕਰੀਬਨ ਲੜਕੀ ਨੂੰ 45 ਤੋਂ 50 ਮਿੰਟ ਜਿਹੜਾ ਕਿਡਨੈਪ ਕਰਕੇ ਇਹਨਾਂ ਨੇ ਪਲਾਨ ਕੀਤਾ ਸੀ ਕਿੱਲਾ ਦੇਖੋ ਜਿਹੜੀ ਇਹਨਾਂ ਕੋਲ ਟੇਪ ਸੀ ਜਿਹੜੀ ਟੇਪ ਮੂੰਹ ਤੇ ਲਗਾਈ ਗਈ ਬੱਚੇ ਨੂੰ ਬੰਨਿਆ ਗਿਆ ਤੇ ਇਹਨਾਂ ਦੀ ਜਿਹੜੀ ਮਨਸ਼ਾ ਕੋਈ ਅੱਛੀ ਨਹੀਂ ਸੀ ਮਾੜੀ ਸੀ ਤੇ ਪਹਿਲਾਂ ਤੋਂ ਨਹੀਂ ਲੱਚੀ ਦੀ ਰੈਕੀ ਹੁੰਦਾ ਦਾ ਕਦੇ ਵੀ ਦੇਖੋ ਇਸ ਰੂਟ ਤੇ ਘੁੰਮਦੇ ਸੀ ਅਸੀਂ ਹੁਣ ਇਹਨਾਂ ਦੇ ਗ੍ਰਿਫਤਾਰੀ ਕੀਤੀ ਆ ਤੇ ਇਹ ਤੋਂ ਬਾਅਦ ਇਹਨਾਂ ਨੂੰ ਫਰਦਰ ਅੱਗੇ ਜਿਹੜਾ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਦਾ ਹੋਰ ਪ੍ਰੀਵੀਅਸ ਕ੍ਰਾਈਮ ਵੀ ਟ੍ਰੇਸ ਕਰਾਂਗੇ ਹੁਣ ਤੱਕ ਦੀ ਜਿਹੜੀ ਉਹਦੇ ਮੁਤਾਬਿਕ ਇਹਨਾਂ ਦਾ ਜਿਹੜਾ ਕੋਈ ਔਨ ਰਿਕਾਰਡ ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਦੇ ਵਿੱਚ ਕੋਈ ਕ੍ਰਿਮੀਨਲ ਕੇਸ ਨਹੀਂ ਆਇਆ ਬਟ ਇਹੀ ਬਹੁਤ ਵੱਡਾ ਕ੍ਰਾਈਮ ਹੈ ਜਿਹਦੀ ਕੋਈ ਨਾ ਬਖਸ਼ਣਾ ਲੋ ਨਹੀਂ ਫਿਰ ਇੰਨੇ ਬੰਦੇ ਜਿਹੜੇ ਇਸ ਵਾਰਦਾਤ ਸੀ ਤਿੰਨੇ ਬੰਦੇ ਗ੍ਰਿਫਤਾਰ ਕਰ ਲਏ ਗਏ ਤੇ ਵਾਰਦਾਤ ਚ ਜਿਹੜਾ ਆਟੋ ਆ ਰਿਕਵਰ ਕਰ ਲਿਆ ਗਿਆ ਪਲੱਸ ਇਹਨਾਂ ਕੋਲੋਂ ਜਦੋਂ ਗ੍ਰਿਫਤਾਰ ਕੀਤਾ ਉਹ ਇੱਕ ਮੋਟਰਸਾਈਕਲ ਵੀ ਜਿਹੜਾ ਚੋਰੀ ਦਾ ਜਿਹੜਾ ਬਰਾਮਦ ਕੀਤਾ ਇਹ ਪਰਮਾਤਮਾ ਬਹੁਤ ਵੱਡੀ ਚੀਜ਼ ਹੈ ਜੀ ਇੰਨੇ ਗੰਦੇ ਜੁਰਮ ਦੀ ਤਾਂ ਮੈਂ ਕਿਹਾ ਥੋੜੀ ਸਜ਼ਾ ਇਹ ਪੁਲਿਸ ਪਾਰਟੀ ਨੂੰ ਦੇਖ ਕੇ ਭੱਜੇ ਸੀ ਜਿਹੜਾ ਇਹਨਾਂ ਦਾ ਮੋਟਰਸਾਈਕਲ ਦਰਖਤ ਚ ਭੱਜਾ ਤੇ ਇਹਨਾਂ ਦੇ ਜਿਹੜੀਆਂ ਸੱਟਾਂ ਲੱਗੀਆਂ ਹਾਂਜੀ ਇਹ ਲੜਕੀ ਨੇ ਕੈਮਰੇ ਕੀਤਾ ਸਾਰਾ ਮੈਂ ਤਾਂ ਰੱਦ ਲਿਆ ਕਿ ਸਦਾ ਜਾਂ ਪਰੇਸ਼ੀ ਚਲੀ ਜਾਂਦੇ ਹਾਂ ਤੇ ਇੱਕ ਬੀਆ ਮਤਲਬ ਨਹਿਰ ਦੇ ਕਿਨਾਰੇ ਦੇ ਉੱਤੇ ਬਿਲਕੁਲ ਮਤਲਬ ਸੁੰਸਾਨ ਜਗਾ ਸੀ ਜਿੱਥੇ ਇਹਨਾਂ ਨੇ ਆ ਕਰਤੂਤ ਕੀਤੀ ਕੋਈ ਖਾਲੀ ਗ੍ਰਾਊਂਡ yes ਇਹਦਾ ਇੱਕ ਆਟੋ ਤੇ ਬਾਈਕ ਹੈ ਕਿ ਜਿਹੜਾ ਬਾਈਕ ਹੈ ਕਿ ਜਿਹੜਾ ਬਾਈਕ ਹੈ ਫਿਲਹਾਲ ਅਸੀਂ ਉਹਦਾ ਦੇਖਿਆ ਚੋਰੀ ਦਾ ਬਾਕੀ ਹੁਣ ਰਿਮਾਂਡ ਤੇ ਦੇਖਾਂਗੇ ਕਿਥੋਂ ਲਿਆਂਦਾ ਕਿਵੇਂ ਆਇਆ ਆਟੋ ਜਿਹੜਾ ਉਹ ਇਹਨਾਂ ਨੇ ਕਿਥੇ ਲੋਕਲ ਬੰਦਾ ਸੀ ਉਹਨੇ ਉਹਨੇ ਫਾਈਨਾਂਸ ਕੀਤਾ ਹੋਇਆ ਸੀ ਉਹ ਤੋਂ ਕਿਸ਼ਤਾਂ ਤੇ ਲਿਆ ਪਰ ਕਿਸ਼ਤ ਵੀ ਕੋਈ ਨਹੀਂ ਭਰੀ ਕਿੰਨੇ ਟਾਈਮ ਤੋਂ ਲੈ ਕੇ ਆਟੋ ਚਲਾਈ ਕਰ ਰਿਹਾ ਹੈ ਇਹ ਤਕੀਵਨ ਸਾਲ ਸਵਾ ਸਾਲ ਤੋਂ ਆਟੋ ਦਾ ਹੀ ਕੰਮ ਕਰਦਾ ਹੈ ਆਟੋ ਨਹੀਂ ਈ ਰਿਕਸ਼ਾ ਨਹੀਂ ਆਟੋ ਆਟੋ ਚਲਾਉਣਾ ਹੈ ਕਿ ਉਹ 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 17 ਪਲਸ ਜੁਨਾਈਲ ਹੈ ਜੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਆਟੋ ਡਰਾਈਵਰ ਨਾਲ ਹੀ ਇਹਨਾਂ ਦੇ ਆਟੋ ਡਰਾਈਵਰ ਤੇ ਪਲਸ ਹੈ ਤਿੰਨੇ ਹੀ ਦੋਸ਼ੀ ਆ ਤਿੰਨੇ ਹੀ ਗੈਂਗਰੇਡ ਦੇ ਵਿੱਚ ਇਨਵੋਲਵ